ਬੇਸ਼ੱਕ ਪੰਜਾਬ ਸਰਕਾਰ ਨੇ ਦਸ ਅਪ੍ਰੈਲ ਤੋਂ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਕਰ ਦਿੱਤੀ ਸੀ, ਪਰ ਮੰਡੀਆਂ ਦੇ ਵਿੱਚ ਸਫਾਈ ਦੇ ਪੱਖੋਂ ਬੁਰਾ ਹਾਲ ਹੈ। ਇਹ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਤਸਵੀਰਾਂ ਸ਼੍ਰੀ ਮੁਕਤਸਰ ਸਾਹਿਬ ਦੀ ਅਨਾਜ ਮੰਡੀ ਦੀਆਂ ਨੇ। ਬੇਸ਼ੱਕ ਪ੍ਰਸ਼ਾਸਨ ਵੱਲੋਂ ਸਫਾਈ ਦੇ ਦਾਅਵੇ ਤਾਂ ਕੀਤੇ ਜਾਂਦੇ ਨੇ, ਪਰ ਤਸਵੀਰਾਂ ਸਾਫ਼ ਨੇ। ਮੰਡੀ ਦੇ ਵਿੱਚ ਕੁਝ ਦਿਨ ਪਹਿਲਾਂ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਹੋਣ ਤੋਂ ਪਹਿਲਾਂ ਥੋੜੀ ਬਹੁਤ ਸਫਾਈ ਕਰਵਾਈ ਸੀ, ਪਰ ਅਜੇ ਤੱਕ ਮੰਡੀ ਦੇ ਵਿੱਚ ਬਣੇ ਹੋਏ ਸ਼ੈੱਡਾਂ ਦੇ ਵਿੱਚ ਗੰਦਗੀ ਦੇ ਢੇਰ ਲੱਗੇ ਹੋਏ ਨੇ ਅਤੇ ਮੰਡੀ ਵਿੱਚ ਕਣਕ ਦੀ ਆਮਦ ਸ਼ੁਰੂ ਹੋ ਚੁੱਕੀ ਹੈ।
ਪ੍ਰਬੰਧ ਕੋਈ ਵੀ ਹੈ ਨਹੀਂ ਜੀ, ਸਫਾਈ ਵੀ ਹੈ ਨਹੀਂ, ਪਸ਼ੂਆਂ ਦੇ ਵੀ ਬਹੁਤ ਪਾਬੰਦੀ ਆ, ਖਰਾਬ ਕਰੀ ਜਾਂਦੇ ਆ।
ਹੂੰ
ਗੱਡੀਆਂ ਤੇ ਆ ਟਰੱਕ ਵਿੱਚ ਖੜੇ, ਟਰਾਲੀਆਂ, ਸਫਾਈ ਹੈ ਨਹੀਂ ਕੋਈ ਤੇ ਕੰਮ ਮੇਰਾ, ਉੱਥੇ ਹੀ ਰੋਟੀ ਖਾਂਦੇ ਬਹਿ ਕੇ।
ਹੂੰ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਸਫਾਈ ਤਾਂ ਹੋਣੀ ਚਾਹੀਦੀ, ਪਾਣੀ ਦਾ ਵੀ ਪ੍ਰਬੰਧ ਹੋਣਾ ਚਾਹੀਦਾ।
ਮੰਡੀ ਮੰਡੀ ਦੇ ਪ੍ਰਬੰਧ ਕੋਈ ਨਹੀਂ, ਗੰਦਗੀ ਦੇ ਢੇਰ ਲੱਗੇ ਪਏ ਆ,
ਕਿਸ ਤਰ੍ਹਾਂ ਦੇ ਹਾਲਾਤ ਨੇ?
ਗੰਦਗੀ ਦੇ ਢੇਰ ਹੈਗੇ।
ਕੋਈ ਪਾਣੀ ਦਾ ਪੀ- ਪੀਣ ਦਾ ਪ੍ਰਬੰਧ ਨਹੀਂ, ਕੋਈ ਇੱਥੇ ਬਾਰਦਾਨੇ ਦਾ ਪ੍ਰਬੰਧ ਨਹੀਂ, ਕੋਈ ਇੱਥੇ ਇੰਸਪੈਕਟਰ ਨਹੀਂ ਆਇਆ, ਕੋਈ ਮੁਲਾਜ਼ਮ ਨਹੀਂ ਇੱਥੇ ਆਇਆ ਗਾ ਇਹਨਾਂ ਦਾ।
ਕਹਿ ਸਕਦੇ ਹਾਂ ਹਜੇ ਤੱਕ ਮੁਕਤਸਰ ਦੇ ਵਿੱਚ ਖਰੀਦ ਨਹੀਂ ਸ਼ੁਰੂ ਹੋਈ?
ਨਹੀਂ ਹੋਈ ਜੀ, ਵੇਖ ਲਓ ਤੁਸੀਂ ਆਪ ਵੇਖ ਲਓ, ਕੋਈ ਗੱਟਾ ਵੀ ਵੇਖ ਲਓ ਭਰਿਆ ਤਾਂ ਕੋਈ ਇੱਕ ਗੱਟਾ ਨਹੀਂ ਭਰਿਆ ਹੈਗਾ ਕਣਕ ਦਾ।
ਕਿਹੜੇ ਪਿੰਡ ਤੋਂ ਜੀ?
ਮੰਗਟ ਕੇ ਰਾਈ।
ਤੁਸੀਂ ਕਣਕ ਲੈ ਕੇ ਆਏ ਹੋ ਮੰਡੀ ਵਿੱਚ, ਕਿਸ ਤਰ੍ਹਾਂ ਦੇ ਪ੍ਰਬੰਧ ਲੱਗ ਰਹੇ ਆ ਤੁਹਾਨੂੰ?
ਇੱਥੇ ਮੰਡੀ 'ਚ ਤੁਸੀਂ ਦੇਖੀ ਜਾਂਦੇ ਹੋ, ਥੱਲੇ ਮਾਰੋ ਇਹਦੇ ਤੇ ਕੈਮਰਾ ਵੇ ਕਿੰਨਾ ਕਿਹੜਾ ਗੋਹਾ ਪਿਆ, ਗੰਦ ਪਿਆ। ਅਸੀਂ ਉੱਤੇ ਮੰਜਾ ਡਾਹੀ ਬੈਠੇ, ਇੱਥੇ ਪ੍ਰਸ਼ਾਦਾ ਵੀ ਛਕਣਾ ਅਸੀਂ।
ਹੂੰ
ਬੈਠੇ ਹਾਂ ਅਸੀਂ ਗੰਦ ਦੇ ਵਿੱਚ, ਮੁਸ਼ਕ ਦੇ ਵਿੱਚ। ਸਫਾਈ ਤਾਂ ਜ਼ਰੂਰੀ ਸੀ ਮੰਡੀ ਦੀ ਕਰਨੀ।
ਹੂੰ
ਹੁਣ ਕਣਕ ਦੇ ਢੇਰ ਲਈ ਬੈਠੇ ਆ, ਮਾਂਜਾ ਮਾਰ ਮਾਰ ਕੇ ਆਪ ਦਾਣੇ ਲਵਾਈ ਜਾਂਦੇ ਆ।
ਹੂੰ ਕਿੰਨੇ ਦਿਨ ਹੋ ਗਏ ਤੁਹਾਨੂੰ ਲੈ ਕੇ ਆਏ ਨੂੰ ਕਣਕ?
ਅਸੀਂ ਕੱਲ੍ਹ ਦੇ ਆਏ ਵੇ ਆ।
ਅੱਛਾ।
ਸਫਾਈ ਡੰਗਰਾਂ
ਨਹੀਂ, ਕੋਈ ਸਫਾਈ ਨਹੀਂ, ਕੋਈ ਪ੍ਰਬੰਧ ਨਹੀਂ ਗਾ ਜੀ, ਨਾ ਕੋਈ ਪਾਣੀ ਪੂਣੀ ਦਾ, ਨਾ ਕੋਈ ਹੋਰ ਆ ਜੀ, ਨਾ ਹੀ ਕੋਈ ਹਜੇ ਕੋਈ ਚੱਲ ਰਿਹਾ ਕੁਛ ਹਜੇ।
ਹੂੰ ਕੋਈ ਇੰਸਪੈਕਟਰ ਜਾਂ ਕੋਈ ਆੜ੍ਹਤੀਆ ਤੁਹਾਡੇ ਕੋਲੇ ਆਇਆ ਹੋਵੇ? ਕੋਈ
ਨਹੀਂ, ਆੜ੍ਹਤੀਏ ਤਾਂ ਸਾਡੇ ਹੈਗੇ ਜੀ, ਬੈਠੇ ਆ ਇੱਥੇ ਮੰਡੀ 'ਚ ਹੈਗੇ ਹੀ ਆੜ੍ਹਤੀਏ ਤਾਂ।
ਕੋਈ ਸੈਕਟਰੀ ਵਗੈਰਾ?
ਸੈਕਟਰੀ ਵਗੈਰਾ ਹਜੇ ਤਾਂ ਕੋਈ ਨਹੀਂ ਆਏ ਜੀ, ਹਜੇ ਤਾਂ ਨਹੀਂ ਗਏ ਕੋਈ।
ਹਾਂ, ਕੀ ਮੰਗ ਕਰਦੇ ਹੋ?
ਮੰਗ ਇਹੀ ਆ ਜੀ, ਹਜੇ ਅੱਜ ਬਾਰਾਂ ਤਰੀਕ ਹੋ ਗਈ ਆ ਜੀ, ਪਹਿਲਾਂ ਹੀ ਦਸ ਦਿਨ ਖਰੀਦ ਲੇਟ ਆ ਅਤੇ ਹਜੇ ਕੋਈ ਪ੍ਰਬੰਧ ਨਹੀਂ ਗਾ, ਹਜੇ ਕੋਈ ਆਇਆ ਨਹੀਂ ਕੋਈ ਵੀ।
ਸ਼੍ਰੀ ਮੁਕਤਸਰ ਸਾਹਿਬ ਤੋਂ Anmol Singh ਦੀ ਰਿਪੋਰਟ, S M Z News.